ਦੇਖ ਰਹੇ ਸਾਰੇ ਬੱਚੇ ਬਜ਼ੁਰਗਾਂ ਨੂੰ, ਚਾਚੀਆਂ ਤਾਈਆਂ ਨੂੰ ਤੇ ਮੇਰੇ ਰੱਬ ਵਰਗੀਆਂ ਮਾਵਾਂ ਨੂੰ, ਸਾਰਿਆਂ ਨੂੰ ਪਹਿਲਾਂ ਭਾਈ ਸਤਿ ਸ੍ਰੀ ਅਕਾਲ ਆ ਗਈ। ਤੇ ਬਾਕੀ ਜੇ ਕੋਈ ਰਹਿ ਗਿਆ ਭਾਈ, ਉਹਨੂੰ ਵੀ ਸਤਿ ਸ੍ਰੀ ਅਕਾਲ ਆ ਗਈ। ਤੇ ਆਪਾਂ ਕੋਈ ਵੀ ਦੁਖੀ ਨਹੀਂ ਕਰਨਾ ਆਪਣੀ ਵੀਡੀਓ ਦੇ ਵਿੱਚ। ਬਾਕੀ ਅੱਜ ਸੁੱਖ ਨਾਲ ਰੱਬ ਨੇ ਵੀ ਧੁੱਪ ਵਗੈਰਾ ਕੱਢਤੀ, ਬੱਦਲਵਾਈ ਸੀਗੀ ਕੱਲ ਵੀ, ਤੇ ਚਲੋ ਕੱਲ ਮੀਂਹ ਮੂੰਹ ਵੀ ਪੈ ਗਿਆ। ਤੁਹਾਨੂੰ ਦਿਖਾਇਆ ਪਿਛਲੀ ਵੀਡੀਓ ਤੁਸੀਂ ਦੇਖਿਆ ਹੀ ਹੈਗਾ ਆਪਣੀ ਕੱਲ ਵਾਲੀ ਚ, ਤੇ ਮੀਂਹ ਮੂੰਹ ਪੈ ਗਿਆ ਸੀਗਾ। ਤੇ ਆਪਾਂ ਵੀ ਬਸ ਬੂਟਿਆਂ ਨੂੰ ਪਾਣੀ ਪੂਣੀ ਲਾ ਲਿਆ ਸੀ ਪਹਿਲਾਂ ਉੱਠ ਕੇ, ਤੇ ਹੋ ਗਿਆ ਤਕਰੀਬਨ 8 ਕੁ ਵੱਜ ਚੁੱਕਿਆ ਹੁਣ ਤਾਂ, ਸੂਰਜ ਵੀ ਆ ਗਿਆ। ਇਹਨਾਂ ਨੂੰ ਪਾਣੀ ਪੂਣੀ ਪਾ ਲਈਦਾ ਗਾ ਸਵੇਰੇ ਉੱਠ ਕੇ, ਤੇ ਤਾਂ ਕਿ ਭਾਈ ਇਹ ਵੀ ਵੱਧ ਫੁੱਲ ਜਾਣ, ਆਪਾਂ ਵੀ ਖਾਂਦੇ ਹੁੰਦੇ ਹੈਗੇ। ਤੇ ਹੁਣ ਸੁੱਖ ਨਾਲ ਦਰਖਤ ਦਰੁਖਤ ਲਾਉਣ ਨੂੰ ਤਾਂ ਕੋਈ ਜਗ੍ਹਾ ਹੈ ਨਹੀਂ ਗੀ ਇੱਥੇ। ਆਹ ਇੱਕ ਨਾ ਛੋਟਾ ਜਿਹਾ ਅਮਰੂਦ ਲਾਇਆ ਹੋਇਆ ਆਪਣੇ ਘਰੇ, ਇਹਨੂੰ ਹੋ ਗਏ ਤਕਰੀਬਨ ਇੱਥੇ ਸਾਲ, ਤੇ ਫਲ ਇਹਨੇ ਹਲੇ ਕੋਈ ਦਿੱਤਾ ਨਹੀਂ ਗਾ। ਤੇ ਸਾਨੂੰ ਐਂ ਸੀ ਅਮਰੂਦ ਮਰੂਦ ਖਾ ਕੇ ਜਾਵਾਂਗੇ, ਪਰ ਅਮਰੂਦਾਂ ਦਾ ਕੋਈ ਹਲੇ ਲੇਖਾ ਜੋਖਾ ਨਹੀਂ ਗਾ। ਤੇ ਇੱਧਰ ਆਪਾਂ ਲਾ ਰੱਖੇ ਹੈਗੇ, ਇਹਦੇ ਵਿੱਚ ਜਾਮਣਾਂ ਜੁਮਣਾਂ ਹੋ ਗਈਆਂ ਸੀਗੀਆਂ ਇਹਦੇ ਵਿੱਚ, ਤੇ ਪੁਦੀਨਾ ਪਦੂਨਾ ਹੋ ਗਿਆ ਗਾ, ਤੇ ਬਾਕੀ ਇੱਧਰ ਮਨੀ ਪਲਾਂਟ ਵਗੈਰਾ ਗਾ। ਤੇ ਇਹ ਸਾਰਾ ਕੁਛ ਆ ਜਿਹੜੇ ਆਪਾਂ ਛੋਟੇ ਛੋਟੇ ਜਿਹੇ ਦਰਖਤ ਲਾਏ ਹੋਏ ਹੈਗੇ। ਬਾਕੀ ਤਰੀਕ ਅੱਜ ਹੋ ਗਈ ਹੈਗੀ 21, 8ਵਾਂ ਮਹੀਨਾ ਤੇ 2025 ਚੱਲੀ ਜਾਂਦਾ ਗਾ। ਬਾਕੀ ਦੇਸੀ ਮਹੀਨੇ ਦੀ ਗੱਲ ਕਰੀਏ ਤਾਂ ਸੁੱਖ ਨਾਲ ਭਾਦੋ 6 ਚੱਲ ਰਹੀ ਹੈਗੀ, ਤੇ ਆਪਣੇ ਜਾਣ ਦੇ ਵੀ ਦਿਨ ਬਸ ਥੋੜ੍ਹੇ ਹੀ ਰਹਿ ਗਏ ਨੇਗੇ, ਤੇ ਉਹ ਤੁਹਾਨੂੰ ਆਪਾਂ ਦੱਸ ਹੀ ਦੇਣਾ ਗਾ। ਉਹ ਹਾਲੇ ਥੋੜ੍ਹਾ ਸਸਪੈਂਸ ਰੱਖ ਲਈ ਤਾਂ ਵਧੀਆ ਗੱਲ ਆ ਗਈ, ਕਿਉਂਕਿ ਮੌਕੇ 'ਤੇ ਦੱਸਾਂਗੇ, ਤੁਹਾਨੂੰ ਵੀ ਵਧੀਆ ਲੱਗੂਗਾ। ਤੇ ਬਾਕੀ ਆਪਣੇ ਥੋੜ੍ਹੇ ਜਿਹੇ ਸਮਾਨ ਜਿਹਾ ਆਉਣ ਵਾਲਾ ਗਾ, ਮੈਨੂੰ ਐਂ ਸੀ ਸਮਾਨ ਸਮੂਨ ਆ ਜੇ ਸਾਰਾ ਤੇ ਆਪਾਂ ਫੇਰ ਹੀ ਤੁਹਾਨੂੰ ਦੱਸ ਦਈਏ। ਕੱਲ੍ਹ ਵਾਲੇ ਵੀਰ ਨੂੰ ਦੱਸਿਆ ਸੀਗਾ ਵੀ ਭਾਈ ਟਿਊਬਾਂ ਟਾਬਾਂ ਫੜਾ ਦੀ, ਕਹਿੰਦਾ ਸੀ ਮੈਂ ਆਥਣੇ ਫੜਾ ਦੂੰਗਾ, ਤੇ ਉਹਦਾ ਵੀ ਕੋਈ ਫੋਨ ਫਾਨ ਜਿਹਾ ਆਇਆ ਨੀਗਾ, ਤੇ ਉਹਨੂੰ ਵੀ ਆਪਾਂ ਲਾ ਕੇ ਹਟੇ ਆਂਗੇ, ਤੇ ਉਹ ਕਹਿੰਦਾ ਸੀ ਵੀ ਅੱਜ ਪਹੁੰਚਦੀ ਕਰ ਦਾਂਗੇ। ਕੱਲ੍ਹ ਤੁਸੀਂ ਬੂਟ ਤਾਂ ਦੇਖ ਹੀ ਲਏ ਹੈਗੇ। ਬਸ ਦੋ ਕੁ ਚੀਜ਼ਾਂ ਮੇਨ ਹੈਗੀਆਂ ਆਪਾਂ ਨੂੰ, ਉਹ ਮਿਲ ਜਾਣ ਤੇ ਜਦੋਂ ਹੀ ਉਹ ਆਉਂਦੀਆਂ ਆਪਾਂ ਨਿਕਲ ਜਾਣਾ ਗਾ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈਗਾ ਨਾ ਭਾਦੋਂ ਦੀ ਗਰਮੀ, ਉਸ ਤੋਂ ਵਧੀਆ ਵਧੀਆ ਪਹਿਲਾਂ ਪਹਿਲਾਂ ਆਪਾਂ ਕੋਈ ਠੰਡੇ ਜਿਹੇ ਥਾਂ 'ਤੇ ਚਲੇ ਜਾਈਏ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿੱਧਰ ਜਾਣਾ ਗਾ, ਕਿਉਂਕਿ ਆਪਣਾ ਹੋ ਗਿਆ ਫਾਈਨਲ ਜਾਣ ਦਾ। ਪਹਿਲਾਂ ਤਾਂ ਸੋਚਿਆ ਸੀ ਦੋ ਤਿੰਨ ਜਗ੍ਹਾ ਹੈਗੀਆਂ ਵੀ ਆਪਾਂ ਕਿੱਧਰ ਜਾਈਏ, ਤੇ ਹੁਣ ਤਕਰੀਬਨ ਫਾਈਨਲ ਹੀ ਹੈਗਾ ਵੀ ਆਪਾਂ ਕਿੱਧਰ ਜਾਣਾ ਗਾ। ਬਾਕੀ ਤੁਹਾਨੂੰ YouTube ਦੀ ID mention ਹੋ ਰਹੀ ਹੈ ਥੱਲੇ, ਤਾਂ ਉਹਨੂੰ ਜਾ ਕੇ ਜ਼ਰੂਰ ਹੈ ਨਾ ਤੇ ਆਪਣਾ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਤੁਹਾਨੂੰ ਨਾ ਸਹੀ 8 ਵਜੇ ਆਪਣੀ ਵੀਡੀਓ ਜਿਹੜੀ ਉਹ ਭਾਈ ਨਾਲ ਦੀ ਨਾਲ ਮਿਲ ਜਾਇਆ ਕਰੇ, ਕਿਉਂਕਿ ਉਸ ਟਾਈਮ ਸਾਰੇ ਵਿਹਲੇ ਜਿਹੇ ਹੁੰਦੇ ਆ ਕਿ ਚਲਾ ਬੰਦਾ ਦੇਖ ਲੈਂਦਾ ਗਾ। ਅੱਗੇ ਜੇਕਰ ਤੁਸੀਂ ਫੇਸਬੁੱਕ 'ਤੇ ਵੀਡੀਓ ਦੇਖਣੀ ਆ ਤਾਂ ਆਪਾਂ ਨੂੰ ਸ਼ਾਮ ਨੂੰ 5 ਵਜੇ ਆਪਣੀ ਵੀਡੀਓ ਆ ਜਾਇਆ ਕਰਨੀ ਹੈਗੀ। Aman Sran ਸਰਚ ਮਾਰ ਲਿਓ, ਫੇਸਬੁੱਕ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੇ ਉੱਦਾਂ ID same ਹੀ Aman Sran ਦੇ ਨਾਮ ਉੱਤੇ ਹੈਗੀ। ਤੇ ਜੇਕਰ ਮਤਲਬ ਹਰ ਰੋਜ਼ ਦੀ ਨਵੀਂ ਅਪਡੇਟ, ਆਪਾਂ ਕਿੱਥੇ ਫਿਰਦੇ ਹਾਂ, ਕਿੱਥੇ ਜਾ ਰਹੇ ਹਾਂ, ਕੀ ਕੁਛ ਕਰ ਰਹੇ ਹਾਂ, ਹਰ ਰੋਜ਼ ਦੀ ਨਿੱਕੀ ਮੋਟੀ ਅਪਡੇਟ ਜਿੰਨੀ ਵੀ ਹੋਊਗੀ ਉਹ ਤੁਹਾਨੂੰ ਮਿਲਣੀ ਆਪਣੇ ਇੰਸਟਾਗ੍ਰਾਮ ਦੇ ਉੱਤੇ। ਉਹਦੇ ਉੱਤੇ ਆਪਾਂ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ ਹਰੇਕ ਤੀਜੇ ਚੌਥੇ ਦਿਨ ਜਾਂ ਪੰਜਵੇਂ ਦਿਨ ਆਪਾਂ ਉਹ 'ਤੇ ਲਾਈਵ ਹੋ ਜਾਇਆ ਕਰਾਂਗੇ।
ਤਾਂ ਕਿ ਜਿਹੜੇ ਤੁਹਾਡੇ ਸਵਾਲ ਹੋਣਗੇ ਉਹ ਵੀ ਤੁਸੀਂ ਨਾਲ ਕਰ ਲਿਆ ਕਰੋ, ਗੱਲਬਾਤ ਕਰ ਲਿਆ ਕਰਾਂਗੇ ਆਪਾਂ। ਤੇ ਇਹਦੇ ਉੱਤੇ ਹੋਰ ਤਾਂ ਚਲੋ ਲਵਾਉਣ ਨੂੰ ਕੁਛ ਹੈ ਨਹੀਂ ਸੀਗਾ। ਬੋਤਲ ਹੋਲਡਰ ਤੁਹਾਨੂੰ ਕੱਲ੍ਹ ਦਿਖਾਈ ਦਿੱਤਾ ਸੀਗਾ, ਇਹ ਓਕੇ ਆ, ਫਿੱਟ ਫਾਟ ਆ, ਸੈੱਟ ਆ। ਕੱਲ੍ਹ ਵੀ ਆਪਾਂ ਉਹ ਵੀਰ ਨੂੰ ਦਿਖਾਤਾ ਸੀ ਬਿਲਾਸਪੁਰ ਵਾਲੇ ਨੂੰ, ਉਹ ਵੀ ਕਹਿੰਦਾ ਭਾਈ ਜੇ ਹੁਣ ਰੱਬ ਨੇ ਮਾਂਹ ਮਾਰੇ ਹੋਏ ਤਾਂ ਕੀ ਕਹਿਣਾ, ਨਹੀਂ ਤੇਰਾ cycle ਭਾਈ ਹਲੇ ਸੈੱਟ ਫਾਟ ਹੈਗਾ, ਸੈੱਟ ਹੈਗਾ। ਤੇ ਥੋੜ੍ਹਾ ਜਿਹਾ ਇਹ cycle ਉਹੀ ਆਖਤਾ, ਥੋੜ੍ਹਾ ਜਿਹਾ ਹੁਣ ਇਹ ਸਸਤਾ ਹੈਗਾ, ਜਿਹਦਾ ਕਰਕੇ ਕੁਛ ਕੁ ਇਹ 'ਚ ਕਮੀਆਂ ਪੇਸ਼ੀਆਂ ਹੈਗੀਆਂ ਨੇ, ਜਿਹੜਾ ਪਹਾੜਾਂ ਲਈ ਹਲੇ ਠੀਕ ਨਹੀਂ ਹੈਗਾ। ਚੱਲ ਫਿਰ ਵੀ ਆਪਾਂ ਲੈ ਜਾਂਦੇ ਹੈਗੇ। ਤੇ ਚਲੋ ਕੋਈ ਨਾ, ਹੌਲੀ ਹੌਲੀ ਆਪਾਂ ਇਹਦੇ ਵਿੱਚ ਵੀ ਅਪਡੇਟ ਕਰਾਂਗੇ ਤੇ ਲੈ ਲਾਂਗੇ, ਕੋਈ ਗੱਲ ਨਹੀਂ। ਸਫ਼ਰ ਵਧੀਆ ਰਹੇ ਤਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਥੋੜ੍ਹਾ ਜਿਹਾ ਜੇ ਇਹ ਤੋਂ ਵਧੀਆ ਵੀ ਆਉਂਦੀਆਂ ਚੀਜ਼ਾਂ ਉਹ ਲੈ ਲਈਏ। ਜਿਵੇਂ ਮੇਨ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਵਿੱਚ ਭਾਈ ਜਿਹੜੇ ਹਾਈਡ੍ਰੋਲਿਕ ਬ੍ਰੇਕ ਆਉਂਦੇ ਆ, ਜਿਹੜੀ ਇਹ ਬ੍ਰੇਕ ਆ ਨਾ ਡਿਸਕਾਂ, ਇਹ ਕੰਮ ਛੱਡ ਜਾਂਦੀਆਂ ਜਾਂ ਇਹ ਘਸ ਜਾਂਦੀਆਂ ਨੇਗੀਆਂ, ਇਹਨਾਂ ਦੀ ਬੜੀ ਪ੍ਰੋਬਲਮ ਪੈਂਦੀ ਆ ਜੀ ਕਦੇ ਕਦੇ। ਤੇ ਆਹ ਆਪਾਂ ਇੱਥੇ ਚਾਬੀ ਪੱਕੀ ਫਿੱਟ ਕੀਤੀ ਹੁੰਦੀ ਆ ਵੀ ਜਿੰਦਾ ਲਾਓ ਤੇ ਜੇਬ 'ਚ ਪਾਓ ਇਹਨੂੰ। ਤੇ ਹਾਈਡ੍ਰੋਲਿਕ ਬ੍ਰੇਕ ਆਉਂਦੇ ਆ ਤੇ ਇੱਕ ਇਹਨਾਂ ਦੇ ਸ਼ੋਕਰ ਲੌਕ ਹੋ ਜਾਂਦੇ ਆ, ਵਧੀਆ ਚੀਜ਼ਾਂ ਜਿਹੜੀਆਂ ਨੇਗੀਆਂ। ਇੱਕ ਇਹ ਭਾਈ ਥੋੜ੍ਹਾ ਜਿਹਾ ਇੱਧਰ ਲਈ ਆ, ਕੁਛ ਕੁ ਇੰਪੋਰਟਡ ਆਉਂਦੇ ਹੈਗੇ। ਅੱਜ ਕੱਲ੍ਹ ਕੁਛ ਲੋਕ ਮਤਲਬ ਮੁੰਡੇ ਖੁੰਡੇ ਉਹ ਲੈ ਲੈਂਦੇ ਹੈਗੇ, ਆਪਣੇ ਕੋਲੇ ਹਲੇ ਇਹੀ ਚੱਲਦਾ ਗਾ। ਚਲੋ ਜਿੰਨਾ ਚਿਰ ਸਾਥ ਦਊਗਾ ਆਪਣਾ ਸਾਥੀ ਇਹੀ ਹੈਗਾ, ਆਪਾਂ ਇਹ 'ਤੇ ਸਫ਼ਰ ਕਰਾਂਗੇ। ਤੇ ਕੱਲ੍ਹ ਚਲੋ ਆਪਾਂ ਤੁਹਾਨੂੰ ਦਿਖਾਈ ਸੀਗਾ, ਪਹਿਲਾਂ ਆਪਾਂ ਬਿਲਾਸਪੁਰ ਜਾਏ, ਫਿਰ ਆਪਾਂ ਹਠੂਰ ਜਾਏ ਸੀ, ਗੇੜਾ ਕੱਢ ਕੁੱਢ ਆਉਂਦਾ ਸੀਗਾ। ਅੱਜ ਥੋੜ੍ਹਾ ਜਿਹਾ ਸਮਾਨ ਲੈਣਾ ਗਾ, ਰੋਟੀ ਰੂਟੀ ਖਾ ਕੇ ਆਪਾਂ ਥੋੜ੍ਹਾ ਜਿਹਾ ਹਠੂਰ ਜਾ ਕੇ ਆਉਣਾ ਗਾ। ਕੁਛ ਕੁ ਚੀਜ਼ਾਂ ਜਿਵੇਂ ਜਿਹੜੀ ਨੇੜੋਂ ਮਿਲ ਜਾਂਦੀਆਂ ਉਹ ਲੈ ਲਾਂਗੇ ਆਪਾਂ। ਇੱਕ ਤੁਹਾਨੂੰ ਥੋੜ੍ਹੀ ਜਿਹੀ YouTube ਦੇ ਨਾ ਲਈ ਰਿਲੇਟਡ ਗੱਲ ਦੱਸਣੀ ਸੀ ਆਪਾਂ। ਜਦੋਂ ਵੀ ਆਪਣੀ ਵੀਡੀਓ ਆਊਗੀ ਹਰ ਰੋਜ਼ ਸਵੇਰੇ 8 ਵਜੇ, ਤੇ ਉਹਦੇ ਉੱਤੇ ਜਾ ਕੇ ਨਾ ਥੋੜ੍ਹਾ ਜਿਹਾ ਇੱਕ ਨਾ ਹਾਈਪ ਵਾਲੀ ਆਪਸ਼ਨ ਹੈਗੀ, ਤੇ ਉਹ ਹਾਈਪ ਵਾਲੀ ਆਪਸ਼ਨ ਜ਼ਰੂਰ ਯਾਨੀ ਕਿ ਨੱਪ ਲਿਓ। ਉਹਦੇ ਨਾਲ ਥੋੜ੍ਹੀਆਂ ਜਿਹੜੀਆਂ ਆਪਣੀਆਂ ਵੀਡੀਓ ਆ ਉਹ ਗਾਹਾਂ ਲੋਕਾਂ ਤੱਕ ਮਤਲਬ ਪਹੁੰਚ ਜਾਣਗੀਆਂ, ਮਤਲਬ ਵੀਡੀਓ ਨੂੰ ਥੋੜ੍ਹੀ ਜਿਹੀ ਹਾਈਪ ਮਿਲ ਜੂਗੀ, ਕਹਿਣ ਦਾ ਭਾਵ ਇਹ ਹੈਗੀ। ਇੱਕ ਥੋੜ੍ਹੀ ਜਿਹੀ ਹੋਰ ਪਰੇਸ਼ਾਨੀ ਆਉਂਦੀ ਆ ਕੁਛ ਕੁ 'ਚ, ਮਤਲਬ ਆਪਣੇ ਜਿਹੜੇ ਵੀ ਵੀਰ ਦੇਖਦੇ ਆ ਵੀਡੀਓ ਉਹਨਾਂ ਨੂੰ ਤਾਂ ਆਈ ਨਹੀਂ, ਕੁਛ ਕੁ ਨੂੰ ਆ ਰਹੀ ਹੈਗੀ, ਕਿਉਂਕਿ ਉਹ ਮੈਨੂੰ ਥੋੜ੍ਹਾ ਕਮੈਂਟ ਆਏ ਹੈਗੇ ਪਿਛਲੀ ਵੀਡੀਓ 'ਤੇ ਕਿ ਭਾਈ ਵੀ ਆਪਣੀ ਜਿਹੜੀ ਹੈ ਨਾ ਥੋੜ੍ਹਾ ਟਾਈਟਲ ਲਿਖਦੇ ਹੋ ਉਹ ਇੰਗਲਿਸ਼ 'ਚ ਆ ਰਿਹਾ ਹੈਗਾ, ਅਤੇ ਉਹਦੀ ਵੀ ਭਾਈ ਸੈਟਿੰਗ ਸ਼ੂਟਿੰਗ ਹੁੰਦੀ ਆ, ਤੁਹਾਨੂੰ ਹੀ ਕਰਨੀ ਪੈਣੀ ਆ, ਮੈਂ ਤਾਂ ਪੰਜਾਬੀ 'ਚ ਕੀਤਾ ਹੋਇਆ ਹੈਗਾ। ਅਤੇ ਬਾਕੀ ਆਪਣੇ ਕੁਛ ਕੁ ਚੈਨਲ ਉਹ 'ਤੇ ਤਾਂ ਚਲੋ ਸਹੀ ਆਉਂਦਾ ਅਤੇ ਕੁਛ ਕੁ 'ਤੇ ਨਹੀਂ ਆਉਂਦਾ ਗਾ। ਬਾਕੀ ਇੰਨੀ ਕੁ ਤੁਹਾਨੂੰ ਅਪਡੇਟ ਦੇਣੀ ਸੀ ਵੀ ਹਾਈਪ ਵਾਲੀ ਆਪਸ਼ਨ ਜ਼ਰੂਰ ਨੱਪ ਲਿਓ, ਜਿਹਦਾ ਕਰਕੇ ਆਪਣੀ ਵੀਡੀਓ ਵਾਇਰਲ ਹੋਣੀ ਆ। ਇੰਸਟਾਗ੍ਰਾਮ ਉੱਤੇ ਜਾ ਕੇ ਤੁਸੀਂ ਫੋਲੋ ਕਰ ਲਓ, ਉਹ ਤੁਹਾਨੂੰ ਬਸ ਹਰ ਰੋਜ਼ ਨਵੀਂ ਅਪਡੇਟ ਉੱਤੇ ਮਿਲ ਜਾਣੀ ਆ। ਉਹਦੇ ਉੱਤੇ ਵੀ ਆਪਾਂ ਵੀਡੀਓ ਜਿਹੜੀਆਂ ਡੇਲੀ ਦੀਆਂ ਦੋ ਤਿੰਨ ਪਾਉਂਦੇ ਹੀ ਰਹਿੰਦੇ ਹਾਂ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਨਾ ਪਹਿਲਾਂ ਰੋਟੀ ਰੂਟੀ ਖਾ ਲਈਏ, 8, 8:30 ਦਾ ਟਾਈਮ ਹੋ ਗਿਆ ਗਾ। ਤੇ ਇਸ ਤੋਂ ਬਾਅਦ ਫਿਰ ਆਪਾਂ ਜੇ ਕੋਈ ਹੋਰ ਅਪਡੇਟ ਹੋਈ ਤੁਹਾਨੂੰ ਦੱਸਾਂਗੇ। ਸ਼ਾਇਦ ਅੱਜ ਆਪਣੀ ਇੱਕ ਪਾਰਸਲ ਆਉਣਾ ਗਾ ਡਿਲੀਵਰੀ 'ਤੇ, ਜੇ ਉਹ ਆਪਾਂ ਨੂੰ ਮਿਲ ਗਈ ਤਾਂ ਤੁਹਾਨੂੰ ਉਹ ਵੀ ਫਿਰ ਆਪਾਂ ਦਿਖਾ ਦਾਂਗੇ। ਜੇ ਉਹ ਆਉਂਦੀ ਆ ਫਿਰ ਤਾਂ ਮੰਨ ਕੇ ਚੱਲੋ ਥੋੜ੍ਹੇ ਦਿਨਾਂ 'ਚ ਆਪਾਂ ਨਿਕਲਣਾ ਹੀ ਹੈਗਾ, ਤੇ ਉਹੀ ਮੇਨ ਆ ਜੀ। ਕੱਲ੍ਹ ਆਉਣੀ ਸੀ ਤੇ ਕੱਲ੍ਹ ਉਹ ਆਈ ਨਹੀਂ ਗੀ। ਤੇ ਬਸ ਹੁਣ ਕੇਰਾਂ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕ ਲਾਂਗੇ, ਛਕ ਕੇ ਫਿਰ ਆਪਾਂ ਠੂਰ ਲਈ ਮਾੜਾ ਜਿਹਾ ਗੇੜਾ ਮਾਰ ਆਈਏ।
ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਤਿਆਰੀਆਂ ਖਿੱਚਤੀਆਂ ਸਿੱਧੀਆਂ ਹਠੂਰ ਵੱਲੀ ਨੂੰ। ਤੇ ਆਹ ਸੁੱਖ ਨਾਲ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਭਾਈ, ਦਰਸ਼ਨ ਕਰ ਲਓ ਬਾਹਰਲੀ ਸਾਈਡ ਤੋਂ ਹੀ। ਇਹ ਹਠੂਰ ਵਾਲੇ ਰਾਹ ਤੇ ਪੈਂਦਾ, ਇੱਕ ਉਹ ਪਰਲੇ ਪਾਸੇ ਪੈਂਦਾ ਉਹ ਗਰਾਊਂਡ ਕੋਲ, ਜਿਹੜਾ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਆਪਾਂ ਦਿਖਾਇਆ ਸੀ। ਤੇ ਬਸ ਇਹ ਰਾਹ ਦੇ ਉੱਤੇ ਫਾਇਦਾ ਹੈਗਾ ਵੀ ਇਹ ਰਾਹ ਤੇ ਸਾਰੇ ਤੇ ਛਾਂ ਜੀ, ਤੇ ਕੱਲ੍ਹ ਗਏ ਸੀ ਉਹ ਤੇ ਗਰਮੀ ਆ। ਬਸ ਚੱਲਦੇ ਆ, 3 ਕਿਲੋਮੀਟਰ ਹੀ ਇੱਥੋਂ ਹਠੂਰ, ਫਿਰ ਲੈ ਲਈਏ ਸਮਾਨ ਸੱਲਾ ਜਿਹੜਾ ਵੀ ਲੈਣਾ, ਘਰ ਦਾ ਵੀ ਕੁਛ ਲੈਣਾ, ਕੁਛ ਆਪਣਾ। ਅੱਛਾ, ਇਹ ਰਾਹ ਦਾ ਇੱਕ ਬਹੁਤ ਫਾਇਦਾ ਆਪਾਂ ਨੂੰ, ਇਹ ਸਾਰੇ ਰਾਹ ਤੇ ਨਾ ਇਹ ਦਰਖਤ ਲੱਗੇ ਹੋਏ ਆ, ਦੇਖੋ ਤੁਸੀਂ। ਇਹ ਪਿੱਛੋਂ ਲੈ ਕੇ burj kalara ਤੋਂ ਲੈ ਕੇ ਹਠੂਰ ਤੱਕ ਜਿੰਨੇ ਵੀ ਮਤਲਬ ਰਾਹ ਗਾ ਸਾਰੇ ਤੇ ਦਰਖਤ ਨੇ, ਕੋਈ ਕੋਈ ਕਿਤੇ ਕਿਤੇ ਖਾਲੀ ਹੋ ਸਕਦਾ, ਨਹੀਂ ਸਾਰੇ ਤੇ ਭਾਈ ਦਰਖਤ ਲੱਗੇ ਹੋਏ ਹੈਗੇ। ਤਾਂ ਕਰਕੇ ਇੱਥੇ ਚਾਹੇ ਕੋਈ ਤੁਰ ਕੇ ਆ ਜੇ, cycle ਤੇ ਆ ਜੇ, ਆਪਣੇ ਵਾਂਗੂ ਮੋਟਰਸਾਈਕਲ ਤੇ ਆਏ, ਚਾਹੇ ਗੱਡੀ ਤੇ ਆ ਜੇ, ਕੋਈ ਵੀ ਚੀਜ਼ ਆ ਭਾਈ ਉਹ ਗਰਮ ਨਹੀਂ ਹੁੰਦੀ, ਨਾ ਬੰਦਾ ਗਰਮ ਹੋਵੇ ਨਾ ਭਾਈ ਲੋਹਾ ਗਰਮ ਹੋਵੇ। ਤਾਂ ਕਰਕੇ ਇਹ ਰਾਹ ਇੱਕ ਆਪਾਂ ਨੂੰ ਵਧੀਆ ਸਿੱਧਾ ਤੇ ਬਣੀ ਹੋਈ ਸੜਕ ਆ ਗਈ, ਤਾਂ ਕਰਕੇ ਇੱਥੋਂ ਸਮਾਨ ਸਮੂਨ ਜ਼ਿਆਦਾਤਰ ਆਪਾਂ ਹਠੂਰੋਂ ਹੀ ਲਈਦਾ ਗਾ। ਲੈ ਭਾਈ ਸਮਾਨ ਸੱਲਾ ਲੈ ਲਈਏ ਆਪਾਂ ਇੱਥੋਂ, ਫਿਰ ਤੁਹਾਨੂੰ ਦਿਖਾਉਂਦੇ ਕੀ ਕੁਛ ਲਿਆ। ਕਾਫੀ ਕੁਛ ਪਿਆ ਇੱਥੇ, ਦੇਖਦੇ ਹਾਂ ਇੱਕ ਦੋ ਆਈਟਮਾਂ ਲੈ ਲਈਏ। ਲਓ ਭਾਈ ਸਮਾਨ ਸੱਲਾ ਲੈ ਲਿਆ ਜਿਹੜਾ ਆਪਾਂ ਹਠੂਰ ਤੋਂ, ਤੇ ਇਹਦੇ ਵਿੱਚੋਂ ਇੱਕ ਚੀਜ਼ ਤਾਂ ਆਪਣੇ ਪਿੰਡੋਂ ਹੀ ਮਿਲ ਜਾਣੀ ਸੀ, ਜਿਹੜੀਆਂ ਦੋ ਚੀਜ਼ਾਂ ਆਪਾਂ ਜੀ ਇੱਥੋਂ ਹੀ ਮਿਲਣੀਆਂ ਸੀਗੀਆਂ, ਤਾਂ ਕਰਕੇ ਆਪਾਂ ਹਠੂਰ ਹੀ ਆ ਗਏ ਸੀਗੇ। ਬਸ ਹੁਣ ਆਪਾਂ ਪਿੰਡ ਹੀ ਚੱਲਦੇ ਆਂਗੇ, 10 15 5-4 ਮਿੰਟ ਹੀ ਲੱਗਣੇ ਇੱਥੋਂ, 3 ਕਿਲੋਮੀਟਰ ਤਾਂ ਹੈਗਾ ਸਾਰਾ। ਚੱਲੀਏ ਭਾਈ, ਆ ਸਾਹਮਣੇ ਸਕੂਲ ਆ ਗਿਆ ਜਿੱਥੇ ਆਪਾਂ ਛੇਵੀਂ ਸੱਤਵੀਂ ਤੱਕ ਪੜ੍ਹਦੇ ਹੁੰਦੇ ਸੀ। ਇਹ ਪਹਿਲਾਂ ਅਕਾਲ ਪਬਲਿਕ ਸਕੂਲ ਹੁੰਦਾ ਸੀਗਾ ਹਠੂਰ ਦਾ, ਤੇ ਅੱਜ ਇਹਦਾ ਨਾਂ ਭਾਈ ਸਨਬੀਮ ਕਨਵੈਂਟ ਸਕੂਲ ਬਣ ਗਿਆ ਗਾ। ਇਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਫਿਰ। ਤਾਂ ਭਾਈ ਜਿਵੇਂ ਬਾਈ ਨੇ ਕਿਹਾ ਸੀਗਾ ਵੀ ਸਮਾਨ ਤੁਹਾਡੇ ਘਰੇ ਪਹੁੰਚ ਜੂਗਾ, ਤੇ ਸੁੱਖ ਨਾਲ ਬਾਈ ਜਿਹੜਾ ਸਮਾਨ ਆਪਣਾ ਘਰੇ ਹੀ ਲਿਆਇਆ। ਕਿਵੇਂ ਵੀਰੇ, ਠੀਕ ਆ?
ਜਮਾਂ ਵਧੀਆ ਜੀ।
ਸਹੀ ਟਾਈਮ ਤੇ ਲਿਆਂਦਾ ਬਸ। ਪਟਾਰਾ ਵਾਹ ਵੱਡਾ ਲਈ ਫਿਰਦਾ।
ਇਹ ਗਾਂਹ ਦੇਣੇ ਸਮਾਨ ਹੀ।
ਅੱਛਾ, ਲੇਟ ਬਹੁਤ ਹੋ ਗਏ ਸੀ, 8 ਵਜੇ ਕਹਿੰਦੇ ਸੀਗੇ।
ਮੈਂ ਮੋਬਾਈਲ ਲੈਣਾ ਸੀਗਾ ਤਾਂ ਲੈ ਕੇ ਆਇਆ।
ਅੱਛਾ ਅੱਛਾ, ਦਿਖਾ ਫਿਰ ਕੀ ਕੁਛ ਲਿਆਂਦਾ ਅੱਜ।
ਇਹ ਤਾਂ ਦੋ ਪ੍ਰੋਡਕਟ ਦੀ ਆਈ ਹੈ ਗੈਸ।
ਅੱਛਾ, ਵੱਡੇ ਮੰਗਾਏ ਸੀ ਯਾਰ।
ਹਾਂਜੀ।
ਵੱਡੇ।
ਵੱਡੇ 'ਚ ਹੁੰਦੀ ਸੇਮ ਹੀ ਆਈ।
ਨਹੀਂ, ਉਹਦੇ ਵਿੱਚ ਵੱਧ ਹੁੰਦੀ ਆ ਉਹ 'ਚ।
ਕੀ ਜੀ? ਇਹ 3 ਲੱਖ।
ਤੇ ਫਿਰ ਇਹ ਮਹਿੰਗਾ ਪੈ ਜਾਣਾ ਜਲਸਾ।
ਉਹ ਮੈਂ ਬਹੁਤ ਘੱਟ ਮੰਗਾ ਕੇ ਰਾਜੀ ਹਾਂ।
ਵੱਡੇ ਮੰਗਾ ਦੇ ਮੈਨੂੰ।
ਵੱਡਿਆਂ ਸ਼ਾਮੀ ਕਰ ਦੂੰਗਾ।
ਫਿਰ ਵੱਡੇ ਸ਼ਾਮੀ ਕਰਦੇ, ਕੋਈ ਨਾ, ਟਿਊਬਾਂ ਦੇ ਦੇਣਾ ਯਾਰ। ਤੇ ਬਾਈ ਤੋਂ ਵੱਡੀਆਂ ਗੈਸਾਂ ਮੰਗਾਈਆਂ ਸੀ, ਵੱਡੀਆਂ ਤਾਂ ਛੋਟੀਆਂ ਮਿਲੀਆਂ, ਚਲੋ ਵੱਡੀਆਂ ਲੈ ਲੈਂਦੇ, ਇਹ ਤੋਂ ਬਾਅਦ ਸ਼ਾਮੀ ਮਿਲ ਜਾਣਗੀਆਂ।
ਵੱਡੀਆਂ ਉੱਥੇ ਬਲਾਸੋ ਹੈਗੀਆਂ ਬਣਾ, ਹੁਣ ਦੁਪਹਿਰੇ ਆ ਜਾਇਓ ਤੁਸੀਂ।
ਠੀਕ ਆ, ਮੰਗਾ ਲਈਆਂ ਸੀ ਉੱਥੇ?
ਉੱਥੇ ਪਈਆਂ ਆ ਗਈਆਂ ਸੀ।
ਉਹ ਆ ਗਈਆਂ ਸੀ?
ਹਾਂ।
ਜਾਂ ਫਿਰ ਸ਼ਾਮੀ ਗੇੜਾ ਮਾਰੋ, ਇੱਧਰ ਨੂੰ ਫੜਾ ਜੀ।
ਮੈਂ ਸ਼ਾਮ ਨੂੰ ਆਉਣਾ ਹੀ ਹੁੰਦਾ ਫਿਰ ਤਾਂ।
ਬਾ ਫਿਰ ਸ਼ਾਮੀ ਲਿਆਈ। ਰੈਲਸਨ ਦੀਆਂ ਲੈ ਲਈਆਂ?
ਰਾਲਸਨ ਦੇ।
ਇਹ ਸਹੀ ਆ ਆਪਣਾ ਕੰਮ ਜਿਵੇਂ ਟਾਇਰ ਟੂਰ ਦੇ ਹਿਸਾਬ ਨਾਲ?
ਇਹ ਹੁਣ ਇਸ ਟਾਈਮ ਜਿਹੜੀ ਰਬੜ ਆਈ, ਰਬੜ ਰਾਲਸਨ ਦੀ ਸਾਰਿਆਂ ਨਾਲੋਂ ਵਧੀਆ ਗੱਡੀ ਹੈ ਇਹਨਾਂ ਦੀ।
27.5। ਠੀਕ ਆ।
ਤਾਂ ਭਾਈ ਰੈਲਸਨ ਕੰਪਨੀ ਕਹਿੰਦੇ ਆ ਸਾਰਿਆਂ ਨਾਲੋਂ ਵਧੀਆ ਹੈਗੀ, ਤੇ ਬਾਈ ਕਹਿੰਦਾ ਫਿਰ ਰੈਲਸਨ ਹੀ ਲੈ ਲਓ ਤੁਸੀਂ, ਰੈਲਸਨ ਹੀ ਪਾ ਲਓ। ਤੇ ਟਿਊਬ ਦੀ ਹੋਊ ਗਾਰੰਟੀ ਬਾਈ ਕਹਿੰਦਾ ਪੂਰੀ। ਕੰਪਨੀ ਗਾਰੰਟੀ ਗਰੰਟੀ ਕੋਈ?
ਕੰਪਨੀ ਗਾਰੰਟੀ ਹੰਡਣ ਦੀ ਗਾਰੰਟੀ ਹੁੰਦੀ ਹੈ, ਕੰਪਨੀ ਗਾਰੰਟੀ ਨਹੀਂ।
ਠੀਕ ਆ। ਇਹਦੇ ਉੱਤੇ ਵੀ ਰੈਲਸਨ ਲਿਖਿਆ ਹੁੰਦਾ। ਹਾਂ ਬਈ ਠੀਕ ਆ ਜੀ। ਚਲੋ ਜਿਹੜਾ ਆਪਣੀਆਂ ਰਹਿ ਗਿਆ ਦੂਜਾ ਸਮਾਨ, ਉਹ ਹੱਥ ਨੇ ਫਿਰ ਬਾਈ ਕਹਿੰਦਾ ਲੰਘਦੇ ਫੜਾ ਦੂੰਗਾ, ਤੇ ਜਿਵੇਂ ਬਾਈ ਨੇ ਕਹੀ ਘਰੇ ਸਮਾਨ ਪਹੁੰਚਦਾ ਕਰ ਦੂੰਗਾ। ਤੇ ਸਮਾਨ ਆਪਣਾ ਤਕਰੀਬਨ ਅੱਧਾ ਕੁ ਆ ਗਿਆ, ਤੇ ਬਸ ਉਹ ਰਹਿ ਗਏ ਸਿਲੰਡਰ, ਤੇ ਉਹ ਵੀ ਆਪਾਂ ਬਾਈ ਤੋਂ ਲੈ ਲਾਂਗੇ ਫਿਰ, ਉਹ ਹੱਥ ਨੇ ਫੜਾ ਜੂ ਬਾਈ।
ਚੁੱਲ੍ਹੇ।
ਹਾਂ ਬਈ ਚੁੱਲ੍ਹੇ ਵੀ ਆ ਬਾਈ ਕੋਲੇ, ਬਾਕੀ ਡਿਲੀਵਰੀ ਵੀ ਕਰ ਦੇਣਗੇ ਨੇੜੇ ਤੇੜੇ। ਚਲੋ ਕਰ ਲਈਏ ਬਾਈ ਨਾਲ ਹਿਸਾਬ ਕਿਤਾਬ, ਫਿਰ ਹੱਥ ਨੇ ਸਿਲੰਡਰ ਵੀ ਫੜਾ ਜਾਣਗੇ। ਲੈ ਵੀ ਟਿਊਬ ਵਗੈਰਾ ਤੁਹਾਨੂੰ ਦਿਖਾਤੀ ਆਪਾਂ, ਟਿਊਬ ਉੱਦਾਂ ਤਾਂ ਵਧੀਆ ਹੈਗੀ, ਰੈਲਸਨ ਕੰਪਨੀ ਦੀ ਹੈਗੀ। ਜੇ ਕਿਸੇ ਨੇ ਵੀ ਲੈਣੀ ਆ ਤਾਂ ਬਹੁਤ ਵਧੀਆ ਕੰਪਨੀ ਹੈ ਰੈਲਸਨ ਆ ਜਿਹੜੀ। ਤੇ ਤੁਹਾਨੂੰ ਫਿਰ ਹੰਡਾਈ ਹੁੰਡੂਈ ਜਿਹੜੀ ਹੋਈ ਉਹ ਦੱਸ ਦਾਂਗੇ। ਵੈਸੇ ਕੰਪਨੀ ਤਾਂ ਕਹਿੰਦਾ ਕਿ ਵੈਸੇ ਕੋਈ ਗਾਰੰਟੀ ਨਹੀਂ ਹੈਗੀ, ਉਹ ਤਾਂ 2 ਸਾਲ ਦੀ ਤਾਂ ਲਿਖੀ ਹੋਈ ਆ। ਵੈਸੇ ਹੁੰਦਾ ਹੀ ਨਹੀਂ ਕੁਛ ਟਿਊਬਾਂ ਨੂੰ, ਜੇ ਹੁਣ ਉੱਦਾਂ ਹੀ ਪਟਾਕਾ ਮਾਰ ਗਈ ਤਾਂ ਕੀ ਕਹਿਣਾ, ਬਾਬਾ ਬਾਕੀ ਮਿਹਰ ਕਰੂ ਭਾਈ। ਤੇ ਬਾਕੀ ਆਹ ਨਾ ਆਪਣੇ ਲੱਗੀ ਹੋਈ ਆ ਪੈਲਕਣ ਜੀ, ਤੇ ਇਹ ਹੁਣ ਥੋੜ੍ਹਾ ਜਿਹਾ ਪਹਿਲਾਂ ਤਾਂ ਚਲੋ ਛੋਟੀ ਸੀ, ਕੁਛ ਕੀਤਾ ਨਹੀਂ ਇਹਦਾ ਆਪਾਂ ਨਾ, ਤੇ ਹੁਣ ਆਪਾਂ ਸੋਚਦੇ ਹਾਂ ਵੀ ਇਹਨੂੰ ਵੱਢ ਵੁੱਢ ਦਈਏ, ਕਿਉਂਕਿ ਇਹ ਨਾ ਫਿਰ ਇਹ ਆਹ ਜਿਹੜੀ ਚੀਜ਼ ਆ ਕੰਧ ਆਪਣੀ, ਇਹ ਸਾਰੀ ਨੂੰ ਨੁਕਸਾਨ ਜਿਹੜੀ ਇਹ ਪਹੁੰਚਾਊਗੀ, ਜਿਹਦਾ ਕਰਕੇ ਚਲੋ ਵੀ ਆਪਾਂ ਹੁਣ ਆਹ ਦੇਖੋ ਜੜ ਦੇ ਵਿੱਚ ਇਹ ਬਿਲਕੁਲ, ਤੇ ਵੀ ਫਿਰ ਇਹ ਥੋੜ੍ਹੀ ਨੁਕਸਾਨ ਪਹੁੰਚਾਊਗੀ, ਤੇ ਵੀ ਸੋਚਿਆ ਚਲੋ ਵੱਢ ਦਿੰਦੇ ਆਗੇ, ਕਿਉਂਕਿ ਜੇ ਸਾਈਡ 'ਤੇ ਹੁੰਦੀ ਤਾਂ ਇਹ ਨਹੀਂ ਵੱਢਣੀ ਸੀ, ਨਹੀਂ ਇਹ ਸਾਰੀ ਕੰਧ ਹੀ ਪਾੜ ਦੇਣੀ ਹੈ ਜਦੋਂ ਇਹ ਵੱਧ ਗਈ। ਇੱਕ ਪੈਲਕਣ ਤੇ ਇੱਕ ਨਾਲ ਹੀ ਆਪਣੇ ਇੱਥੇ ਹੈਗਾ ਦੂਸਰੀ ਕੰਧ ਹੈਗੀ, ਤੇ ਉਹਦੇ ਵਿੱਚ ਵੀ ਭਾਈ ਪਿੱਪਲ ਬਰੋਟਾ ਖਣੀ, ਤੇ ਉਹ ਵੀ ਹੋਇਆ ਪਿਆ ਗਾ, ਤੇ ਉਹ ਵੀ ਇਦੋਂ ਬਾਅਦ ਦੇਖਦੇ ਹਾਂ, ਉਹਦਾ ਵੀ ਕੋਈ ਹੱਲ ਕਰ ਦਿਆਂਗੇ। ਪਹਿਲਾਂ ਆਪਾਂ ਇਹਨੂੰ ਵੱਢ ਲਈਏ। ਵੈਸੇ ਨਾ ਦਰਖਤ ਤਾਂ ਨਹੀਂ ਕੱਟਣੇ ਚਾਹੀਦੇ, ਕਿਉਂਕਿ ਜੇ ਫਿਰ ਇੱਦਾਂ ਦੀ ਕੋਈ ਹੈ ਨਾ ਕੰਧ ਕੁੰਧ ਵਿੱਚ ਹੋਵੇ ਜਾਂ ਕਿਸੇ ਦੇ ਹੈ ਨਾ ਮੰਨ ਕੇ ਚੱਲੋ ਵੀ ਇੱਟਾਂ ਉੱਟਾਂ ਦੇ ਵਿੱਚ ਵੀ ਹੋ ਜਾਂਦੀ ਆ, ਫਿਰ ਉਹ ਭਾਈ ਵੱਢਣੇ ਪੈਂਦੇ ਹੈਗੇ। ਤਾਂ ਕਰਕੇ ਇਹ ਚੀਜ਼ ਨੂੰ ਗਲਤ ਨਾ ਸੋਚ ਲਿਓ, ਇਹ ਆਪਾਂ ਨੂੰ ਤਾਂ ਵੱਢਣਾ ਪੈ ਰਿਹਾ ਕਿਉਂਕਿ ਫਿਰ ਇਹ ਸਾਰੀ ਜਿਹੜੀ ਇੱਥੇ ਨਿਉ ਆ ਗਈ ਇਹ ਸਾਰੀ ਖਰਾਬ ਕਰ ਦੂ। ਵੈਸੇ ਆਪਣੇ ਦਰਖਤ ਲਾਏ ਵੀ ਹੋਏ ਹੈਗੇ, ਉਹ ਤੁਸੀਂ ਦੇਖ ਹੀ ਲਿਆ ਗਾ, ਸਵੇਰੇ ਆਪਾਂ ਤੁਹਾਨੂੰ ਦਿਖਾਏ ਸੀਗੇ। ਤੇ ਹੁਣ ਇਹਨੂੰ ਆਪਾਂ ਭਾਈ ਵੱਢ ਦਿੰਦੇ ਹਾਂ ਪਹਿਲਾਂ। ਹੁਣ ਤਾਂ ਇਹ ਛੋਟਾ, ਹੁਣ ਤਾਂ ਲੋਟ ਵੀ ਆ ਗਿਆ, ਤੇ ਇਹਨੂੰ ਚਲੋ ਵੱਢ ਵੁੱਢ ਦਿੱਤਾ। ਇੱਥੇ ਵੈਸੇ ਤਾਂ ਪਹਿਲਾਂ ਵੀ ਇੱਕ ਵਾਰ ਵੱਢਤਾ ਸੀਗਾ, ਤੇ ਇੱਥੇ ਨਾ ਆਪਣਾ ਦੇਖਦੇ ਹਾਂ ਹੱਥ ਨੇ ਲਿਆ ਕੇ ਤੇਜ਼ਾਬ ਤਿਊਬ ਦਾ ਕੋਈ ਹੱਲ ਕਰਦੇ ਹਾਂ, ਫੇਰ ਚਲੋ ਨਹੀਂ ਉਗਦਾ ਫਿਰ ਬਾਰ-ਬਾਰ ਭਾਈ ਇਹਨੂੰ ਵੱਢਣਾ ਵੀ ਹੈ ਨਾ ਵਧੀਆ ਨਹੀਂ ਲੱਗਦਾ ਦਰਖਤਾਂ ਨੂੰ। ਚਲੋ ਇੰਨਾ ਕੁ ਵੱਢਤਾ ਇਹਨੂੰ, ਤੇ ਫਿਰ ਬਾਕੀ ਜੇ ਕੋਈ ਰਹਿੰਦੀ ਖੁੰਦੀ ਜਿਹੜੀ ਬਾਕੀ ਰਹਿੰਦੀ ਖੁੰਦੀ ਕਸਰ ਹੋਈ ਤੇ ਉਹ ਤੇਜ਼ਾਬ ਨੇ ਕਰ ਹੀ ਦੇਣੀ ਆ ਪੂਰੀ, ਜਿਹੜਾ ਬਾਰ-ਬਾਰ ਨਾ ਹੋਵੇ ਚੰਗਾ ਜਿਹਾ ਵੀ ਨਹੀਂ ਲੱਗਦਾ ਨਾ, ਬਾਰ-ਬਾਰ ਦਰਖਤ ਜੇ ਪੱਟੀ ਚਲੋ ਆਪਾਂ ਨੂੰ ਵੀ ਵਧੀਆ ਨਹੀਂ ਲੱਗਦਾ। ਤੇ ਹੁਣ ਤੁਹਾਨੂੰ ਮਾੜਾ ਜਿਹਾ ਝਾਤੀ ਮਰਾਉਂਦੇ ਆਗੇ ਆਪਾਂ ਸਮਾਨ ਜਿਹਾ ਜਿਹੜਾ ਸੁੱਕਣੇ ਪਾਇਆ ਸੀਗਾ ਇੱਧਰ। ਆਹ ਦੇਖੋ, ਆਹ ਤਾਂ ਆਪਣੀ ਕਿੱਟ ਆ ਗਈ, ਤੁਸੀਂ ਦੇਖੀ ਆ ਪਿਛਲੇ ਹੇਮਕੁੰਟ ਸਾਹਿਬ ਵਾਲੇ ਬਲੌਗ ਦੇ ਵਿੱਚ ਵੀ। ਤੇ ਪਰਲੇ ਪਾਸੇ ਆ ਭਾਈ ਆਹ ਆਪਣਾ Sleeping bag ਕਹਿ ਦਿੰਦੇ ਜਿਹਨੂੰ ਆਪਾਂ ਰਜਾਈ ਕਹਿ ਦਿੰਦੇ ਹਾਂ ਤਾਂ, ਤੇ ਇਹ Sleeping bag ਆ ਭਾਈ। ਆ ਇਹਦਾ ਝੋਲਾ ਜਾਗਾ ਤੇ ਝੋਲੇ ਵਿੱਚ ਇਹ ਪੈ ਜਾਂਦਾ ਗਾ। ਤੇ ਚਲੋ ਇਹ ਵੀ ਤੁਹਾਨੂੰ ਦਿਖਾ ਦਾਂਗੇ। ਇਹਦੇ ਵਿੱਚੋਂ ਆਹ ਇੱਕ ਨਿਕਲਿਆ ਕੰਬਲ ਜਿਹਾ ਨਿੱਕਾ ਜਿਹਾ, ਤੇ ਇਹ ਵੀ ਦੇਖ ਲਓ ਤੁਸੀਂ। ਇਹ ਆਪਾਂ ਵੈਸੇ ਕੰਮ ਆਈ ਜਾਣਾ, ਕਿਉਂਕਿ ਹੁਣ ਆਪਾਂ ਠੰਡੇ ਥਾਂ ਦਾ ਤੁਹਾਨੂੰ ਦੱਸਿਆ ਸੀ ਭਾਈ ਵੀ ਠੰਡੇ ਥਾਵਾਂ ਦਾ ਹੀ ਆਪਾਂ ਦੇਖਾਂਗੇ ਕਿਸੇ ਪਾਸੇ ਦਾ, ਤੇ ਫਿਰ ਇਹ ਆਪਣੇ ਚੀਜ਼ਾਂ ਜਿਹੜੀਆਂ ਕੰਮ ਆਉਣਗੀਆਂ। ਤੇ ਆਪਾਂ ਦੂਜੇ ਪਾਸੇ ਹੁਣ ਤੁਹਾਨੂੰ ਦਿਖਾਉਂਦੇ ਆ ਉਹ ਪਿੱਪਲ ਆ ਭਾਈ, ਉਹਦਾ ਵੀ ਕੋਈ ਨਾ ਕੋਈ ਹੱਲ ਕਰਾਂਗੇ। ਇਹ ਅੱਜ ਧੋਤੇ ਸੀ ਮਾਤਾ ਨੇ ਆਪਣੀ ਨੇ, ਤੇ ਮਾਂ ਕਹਿੰਦੀ ਵੀ ਕੇਰਾਂ ਇਹਨੂੰ ਧੋ ਧੂ ਲੈ, ਸੱਟ ਬਿੱਟ ਜਾ ਹੋ ਜੂ ਕੰਮ ਜਾ। ਤੇ ਫਿਰ ਇਹ ਪਿਆ ਇਹਨੂੰ ਚਿਰ ਹੋ ਗਿਆ ਨਾ, ਤੇ ਇਹ ਵੀ ਆਪਾਂ ਨੂੰ ਆਪਣੇ ਕਿਸੇ ਰਿਸ਼ਤੇਦਾਰ ਨੇ ਦੇਤਾ ਸੀਗਾ ਭਾਈ। ਉੱਦਾਂ ਇਹ ਕਾਫੀ ਮਹਿੰਗਾ ਮੂੰਗਾ ਹੁੰਦਾ ਕਹਿੰਦੇ ਹੈਗੇ, ਇਹ -20 ਵਾਲਾ ਗਾ। ਕਿੱਥੇ ਲੋੜ ਪਊਗੀ ਤੁਹਾਨੂੰ ਦੱਸਾਂਗੇ ਸਾਰਾ ਕੁਛ। ਤੇ ਪਲੱਸ 'ਚ ਵੀ ਕੰਮ ਲੈਤਾ ਜਾਂਦਾ ਤੇ ਮਾਈਨਸ 'ਚ ਵੀ ਲੋਟ ਜਾ ਜਾਂਦਾ ਇਹ। ਤੇ ਇੱਕ ਆਹ ਖੂੰਜੇ ਵਿੱਚ ਆ ਭਾਈ ਇਹ ਆਪਣਾ, ਚਲੋ ਪਹਿਲਾਂ ਤਾਂ ਇਹਨੂੰ ਵੱਢ ਦਈਏ। ਇਹ ਲੱਗੀ ਹੋਈ ਆ ਭਾਈ ਆਪਣੀ ਮੱਕੀ ਜੀ, ਤੇ ਚਲੋ ਇਹ ਤਾਂ ਵੱਢੀ ਗਈ ਆ। ਦੁਪਹਿਰ ਖਿੜੀ ਜੀ ਤਾਂ ਆਪੇ ਹੀ ਹੋ ਗਈ ਸੀਗੀ। ਤੇ ਆਹ ਭਾਈ ਇਹ ਪਿੱਪਲ ਜਿਹਾ ਗਾ, ਤੇ ਇਹ ਵੀ ਬਹੁਤ ਚਰਦਾ ਗਾ, ਇਹਨੂੰ ਵੀ ਵੱਢ ਹੀ ਲਈਏ। ਕੋਲੇ ਭਰਿੰਡਾਂ ਭਰੁੰਡਾਂ ਫਿਰਦੀਆਂ ਨੇ ਨਾਲ ਹੀ, ਮੈਨੂੰ ਤਾਂ ਐਂ ਜਿਹਾ ਲੱਗਦਾ ਵੀ ਜਿਵੇਂ ਇਹ ਲੜ ਲੁੜੀ ਨਾ ਜਾਵੇ ਮੇਰੇ, ਕਿਉਂਕਿ ਕੋਲੇ ਹੀ ਨਹੀਂ ਜਾਣ ਦਿੰਦੀ ਕੋਈ। ਇਹ ਫਿਰ ਇੱਥੋਂ ਆਈ ਫਿਰ ਸੱਪ ਸੁੱਪ ਜੇ ਬਣ ਜਾਂਦੇ ਇੱਥੇ, ਡਰ ਜਾ ਵੀ ਲੱਗਦਾ ਵੀ ਕੋਈ ਸੱਪ ਸਲੂੰਡ ਵੀ ਨਾ ਹੋਵੇ ਇੱਥੇ। ਲਓ ਇਹ ਵੀ ਵੱਢਤਾ ਆਪਾਂ। ਜਗ੍ਹਾ ਤੁਹਾਨੂੰ ਦਿਖਾ ਦਿੰਨੇ ਆ, ਤੇ ਐਵੇਂ ਕੋਈ ਵਾਧੂ ਨੈਗੇਟਿਵ ਕਮੈਂਟ ਜੇ ਨਾ ਕਰਿਓ, ਕਿਉਂਕਿ ਇਹ ਤੁਹਾਨੂੰ ਜਗ੍ਹਾ ਦਿਖਾਉਣਾ ਪਹਿਲਾਂ, ਫਿਰ ਪਤਾ ਲੱਗ ਜੂ ਤੁਹਾਨੂੰ ਆਪੇ। ਦੇਖੋ ਇਹ ਵੀ ਪੂਰੀ ਕੰਧ ਦੇ ਵਿੱਚ ਸੀਗਾ, ਕੇਰਾਂ ਇਹਨੂੰ ਵੱਢਤਾ, ਫਿਰ ਦੇਖਦੇ ਆ ਇਹਦਾ ਵੀ ਕੋਈ ਤੇਜ਼ਾਬ ਤਿਊਬ ਵਾਲੀ ਆਪਾਂ ਹੱਲ ਕਰਾਂਗੇ, ਕਿਉਂਕਿ ਇਹ ਵੀ ਦੋ ਤਿੰਨ ਵਾਰੀ ਵੱਢਤਾ ਖੂੰਜਿਓ। ਆਪਾਂ ਆਹ ਵੱਢ ਵੁੱਢ ਲਿਆ ਸੀਗਾ ਤੇ ਉਸ ਨੂੰ ਦਿਖਾਈ ਦਿੱਤਾ ਸੀਗਾ ਨਾ, ਕਿਉਂਕਿ ਇਹ ਨਾ ਫਿਰ ਕੱਲ੍ਹ ਨੂੰ ਇਹ ਆਪਣੇ ਗੁਆਂਢੀਆਂ ਦੀ ਕੰਧ ਆ, ਇਹ ਪਾੜੂਗੀ। ਉਹ ਤਾਂ ਕੰਧ ਤਾਂ ਸਾਂਝੀ ਹੋਈ ਹੈਗੀ, ਪਰ ਫਿਰ ਵੀ ਇਹ ਤਰੇੜਾਂ ਤਰੂੜਾਂ ਆਉਣਗੀਆਂ ਜਿਵੇਂ ਪਹਿਲਾਂ ਆ ਗਈਆਂ, ਤੇ ਜਿਹਦਾ ਕਰਕੇ ਫਿਰ ਆਪਾਂ ਇਹਨੂੰ ਹੁਣ ਕੋਈ ਪੱਕਾ ਹੀ ਹੱਲ ਕਰਾਂਗੇ। ਇਹ ਵੀ ਦੋ ਤਿੰਨ ਵਾਰੀ ਪਹਿਲਾਂ ਵੱਢਤਾ ਸੀਗਾ। ਆਹ ਦੇਖੋ ਸਾਰੀ ਕੰਧ 'ਤੇ ਹੋ ਗਈਆਂ, ਤਾਂ ਕਰਕੇ ਫਿਰ ਫਿਰ ਭਾਈ ਇਹ ਵੱਢਣਾ ਹੀ ਪਿਆ। ਤੇ ਇੱਧਰ ਇੱਕ ਆਪਾਂ ਤੁਹਾਨੂੰ ਦਿਖਾ ਦਈਏ ਭਾਈ, ਪੱਗ ਲਿਆਂਦੀ ਸੀਗੀ ਆਪਾਂ ਜਿਹੜੇ ਨਵੇਂ ਸਫ਼ਰਾਂ ਦੇ ਵਿੱਚ ਫਿਰ ਇਹ ਕੰਮ ਆ। ਉਹ ਪਹਿਲਾਂ ਵੀ ਲਿਆਂਦੀ ਸੀ ਕਾਲੀ ਪੱਗ ਤੇ ਉਹ ਖਰਾਬ ਖਰੂਬ ਜਿਹੀ ਹੋ ਗਈ ਸੀਗੀ, ਪਤਾ ਨਹੀਂ ਕੀ ਚੱਕਰ ਪੈ ਗਿਆ। ਫਿਰ ਇਹ ਮੋੜ ਕੇ ਤੇ ਉਹਨਾਂ ਨੇ ਨਵੀਂ ਦੇਤੀ ਬਾਈ। ਐਂ ਤਾਂ ਕੰਮ ਕਈ ਵਾਰੀ ਕੱਢ ਦਿੰਦੇ ਆ ਬੰਦੇ, ਤੇ ਉਹਨਾਂ ਨੇ ਫਰੀ ਹੋਈ ਦੇਤੀ। ਉਹ ਕਹਿੰਦੇ ਵੀ ਜਿਹੜਾ ਪੀਸ ਆ ਡਿਫਾਲਟ ਹੋ ਗਿਆ, ਚਲੋ ਕੋਈ ਗੱਲ ਨਹੀਂ। ਤੇ ਫਿਰ ਆਹ ਉਹਨਾਂ ਨੇ ਭਾਈ ਨਵੀਂ ਪੱਗ ਦੇਤੀ ਸੀ, ਇਹ ਧਵਾ ਧਵੂ ਕੇ ਸਿਉਣ ਸਿਉਣ ਐਨ ਮਰਵਾਤੀ, ਤਾਂ ਕਿ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਵੀ ਆਪਾਂ ਜਿਹੜੀ ਪੱਗ ਆ ਉਹ ਕਾਲੀ ਜ਼ਿਆਦਾਤਰ ਬੰਨ੍ਹਦੇ ਆਂਗੇ। ਪੱਗ ਤਾਂ ਆਪਾਂ ਚਲੋ ਇੱਕ ਦੋ ਨਾਲ ਹੋਰ ਵੀ ਲੈ ਕੇ ਜਾਵਾਂਗੇ, ਜ਼ਿਆਦਾਤਰ ਆਪਣੇ ਭਾਈ ਕਾਲੀ ਬੰਨ੍ਹੀ ਹੁੰਦੀ ਹੈਗੀ। ਤੇ ਬਸ ਸ਼ਾਇਦ ਜਿਹੜਾ ਟਿਊਬਾਂ ਵਾਲਾ ਬਾਈ ਹੈਗਾ ਉਹ ਆਥਣ ਤੱਕ ਜੇ ਆਪਾਂ ਨੂੰ ਸਿਲੰਡਰ ਦੇਖਦੇ ਹਾਂ, ਦੋ ਕਹਿ, ਉਹ ਤਾਂ ਮੈਂ ਤਿੰਨ ਕਹੇ ਸੀਗੇ ਤੇ ਤਿੰਨ ਚਾਰ ਤੇ ਚਾਰ ਕਹੇ ਸੀ, ਤੇ ਪਰ ਆਪਾਂ ਉਹਨੂੰ ਚਾਰ ਕਹਦੇ ਸੀਗੇ ਵੀ ਚਾਰ ਸਿਲੰਡਰ ਲਿਆ ਦੀ। ਤੇ ਉਹ ਕਹਿੰਦਾ ਸੀ ਵੱਡੇ ਥੋੜ੍ਹੇ ਪਏ ਹੈਗੇ, ਜਿੰਨੇ ਵੀ ਪਏ ਹੋਏ ਮੈਂ ਤੁਹਾਨੂੰ ਲਿਆ ਦੂੰਗਾ। ਫਿਰ ਮੈਂ ਕਿਹਾ ਚਲੋ ਵੀ ਬਾਕੀ ਚਲੋ ਛੋਟੇ ਲਿਆਈ, ਦੇਖਦੇ ਹਾਂ ਕਿੰਨੇ ਕੁ ਦਾ ਹੱਲ ਕਰੂਗਾ, ਫਿਰ ਉਹ ਤੁਹਾਨੂੰ ਦਿਖਾਈ ਦੇਵਾਂਗੇ। ਜੇ ਆਥਣ ਤੱਕ ਉਹ ਆਉਂਦਾ, ਅੱਜ ਕਹਿੰਦਾ ਮੈਂ ਆਥਣੇ ਪਹੁੰਚਦਾ ਕਰ ਦੂੰਗਾ। ਤੇ ਬਾਕੀ ਮੇਨ ਚੀਜ਼ ਜਿਹੜੀ ਇੱਕ ਰਹਿੰਦੀ ਆ ਉਹਦੀ ਵੀ ਸ਼ਾਇਦ ਡਿਲੀਵਰੀ ਕੱਲ੍ਹ ਤੱਕ ਹੋ ਜੂਗੀ ਆਪਣੀ, ਤੇ ਫਿਰ ਜਿਹੜਾ ਆਪਣਾ ਸਫ਼ਰ ਆ ਉਹ ਸ਼ੁਰੂ ਹੋ ਜੂਗਾ ਜਲਦੀ ਤੋਂ ਜਲਦੀ। ਬਸ ਇੱਕ ਦੋ ਆਈਟਮਾਂ ਜਿਹੜੀਆਂ ਰਹਿੰਦੀਆਂ ਉਹ ਪੂਰੀਆਂ ਹੋ ਜਾਣ ਬਸ ਇੱਕ ਵਾਰੀ। ਦੁਪਹਿਰ ਦੀ ਚਾਹ ਚੂਹ ਪੀ ਕੇ ਤੇ ਹੁਣ ਇਸ ਟਾਈਮ ਤਕਰੀਬਨ 5:30 ਦਾ ਜਿਹੜਾ ਟਾਈਮ ਹੋ ਚੁੱਕਿਆ ਹੈਗਾ, ਤੇ ਧੁੱਪ ਵੀ ਬਸ ਜਾਣ ਵਾਲੀ ਹੈਗੀ। ਬਾਕੀ ਦੇਖ ਸਕਦੇ ਹੋ ਸੂਰਜ ਦੇਵਤਾ ਉਹ ਸਾਹਮਣੇ ਹਾਲੇ ਵੀ ਅੱਖਾਂ ਜਿਹੀਆਂ ਕੱਢੀ ਜਾਂਦਾ ਹੈਗਾ, ਤੇ ਉਹਨੂੰ ਵੀ ਜਾ ਕੇ ਥੋੜ੍ਹਾ ਜਿਹਾ ਮਿਲਦੇ ਹਾਂ ਆਪਾਂ। ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਕੱਪੜਾ ਲੀੜਾ ਮਾਰ ਲਈਏ ਇਹਦੇ 'ਤੇ, ਫਿਰ ਪਿੰਡ ਦੀ ਗੇੜੀ ਸ਼ੇੜੀ ਮਰਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਵਿੱਚ ਆਪਣੇ ਸੁੱਖ ਨਾਲ ਪਿੰਡ ਐਂ ਤਾਂ ਮਾੜਾ ਨਹੀਂ ਯਾਰ, ਪਿੰਡ ਦੇ ਵਿੱਚ ਕੰਮ ਸ਼ੰਮ ਜਿਹਾ ਚੱਲੀ ਜਾਂਦਾ ਹੈਗਾ, ਤੁਹਾਨੂੰ ਦਿਖਾਉਂਦੇ ਹੈਗੇ ਛੱਪੜ ਛੁੱਪੜ ਦਾ, ਉਹ ਪਹਿਲਾਂ ਤੁਹਾਨੂੰ ਦਿਖਾ ਦਈਏ। ਫਿਰ ਇਸ ਤੋਂ ਬਾਅਦ ਤੁਹਾਨੂੰ ਇੱਕ ਇਹੋ ਜਿਹੀ ਲੋਕੇਸ਼ਨ 'ਤੇ ਲੈ ਕੇ ਆਉਣਾ ਨਾ, ਜਿਹੜੇ ਲੋਕ ਪਿੰਡਾਂ ਵਿੱਚ ਬੈਠੇ ਹੈਗੇ ਤੇ ਉਹ ਵੀ ਉਹ ਚੀਜ਼ ਨੂੰ ਫੀਲ ਕਰ ਸਕਣ। ਤੇ ਬਾਕੀ ਇਹ ਵੀ ਸੁੱਖ ਨਾਲ ਸੁੱਕ ਗਏ ਹੈਗੇ ਤੇ ਚੰਗੀ ਤਰ੍ਹਾਂ। ਬਾਕੀ ਹੁਣ ਇਹਨਾਂ ਨੂੰ ਵੀ ਭਾਈ ਕਰਦੇ ਆ ਪੈਕ ਪੂਕ, ਤੇ ਇਹਨਾਂ ਨੇ ਸੁੱਖ ਨਾਲ ਬਹੁਤ ਸਾਥ ਦੇਣਾ ਆਪਣਾ। ਇਹ ਬਹੁਤ ਟਾਈਮ ਦੇ ਮਤਲਬ ਬੰਦ ਹੀ ਪਏ ਸੀਗੇ, ਤੇ ਹੁਣ ਸੁੱਖ ਨਾਲ ਵਧੀਆ ਖੜਕਦੇ ਜੇ ਹੈਗੇ, ਤੇ ਪਹਿਲਾਂ ਢਿੱਲੇ ਜਿਹੇ ਹੋਏ ਪਏ ਸੀ ਪਤਾ ਨਹੀਂ ਕਾਹਤੋਂ। ਤੇ ਫਿਰ ਆ ਭਾਈ ਇਹਦਾ ਕਵਰ ਕੁਵਰ ਹੈਗਾ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੌਲੀ ਹੌਲੀ ਦੇ ਦਾਂਗੇ। ਆਹ ਵੀ ਆਪਣਾ ਸਾਰਾ ਤਕਰੀਬਨ ਸੁੱਕ ਗਿਆ ਸਮਾਨ। ਤੇ ਹੁਣ ਪਹਿਲਾਂ ਆਪਾਂ cycle ਦੇ ਉੱਤੇ ਮਾਰ ਲਈਏ ਕੱਪੜਾ ਛੱਪੜਾ, ਤੇ ਕੱਪੜਾ ਕੁੱਪੜਾ ਮਾਰ ਕੇ ਤੇ ਫਿਰ ਆਪਾਂ ਮਰਾਉਂਦੇ ਹਾਂ ਤੁਹਾਨੂੰ ਪਿੰਡ ਦੀ ਗੇੜੀ। ਦੇਖ ਲਓ ਭਾਈ ਆਹ ਖੜ੍ਹਾ ਹੈਗਾ। ਪਹਿਲਾਂ ਸਵੇਰੇ ਆਪਾਂ ਹਠੂਰ ਜਾ ਕੇ ਆਏ ਸੀ, ਤੁਹਾਨੂੰ ਦਿਖਾਇਆ ਸਮਾਨ ਵਗੈਰਾ। ਤੇ ਫਿਰ ਸੁੱਖ ਨਾਲ ਭਾਈ ਜਿਹੜਾ ਤੁਸੀਂ ਦਿਖਾਇਆ ਸੀਗਾ ਵੀ ਉਹ ਆਪਾਂ ਨੂੰ ਬਾਈ ਜਿਹੜਾ ਘਰੇ ਹੀ ਫੜਾ ਗਿਆ ਸੀਗਾ, ਇਹਦੇ ਪੈਰ ਕਹਿ ਸਕਦੇ ਹਾਂ ਟਿਊਬਾਂ, ਤੇ ਬਸ ਟਿਊਬਾਂ ਵਗੈਰਾ ਆ ਗਈਆਂ। ਤੇ ਜਿਹੜਾ ਇੱਕ ਹੋਰ ਸਮਾਨ ਆ ਤੁਹਾਨੂੰ ਦੱਸਿਆ, ਉਹ ਵੀ ਸ਼ਾਇਦ ਅੱਜ ਹੱਥ ਨੇ ਫੜਾ ਜੇ, ਉਹਨੂੰ ਵੀ ਫੋਨ ਲਾ ਕੇ ਪੁੱਛਦੇ ਹਾਂ। ਪਹਿਲਾਂ ਇਹਦੇ ਕੱਪੜਾ ਲੀੜਾ ਮਾਰੀਏ, ਫਿਰ ਮਰਵਾਉਂਦੇ ਹਾਂ ਤੁਹਾਨੂੰ ਗੇੜੀ ਪਿੰਡ ਦੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਇੱਥੇ, ਤੇ ਪਿੰਡ ਦਾ ਤੁਹਾਨੂੰ ਕੰਮ ਕੁੰਮ ਹੁੰਦਾ ਦਿਖਾ ਦਈਏ ਪਹਿਲਾਂ ਤਾਂ।
ਲਓ ਬਈ, ਇਹ ਆ ਪਿੰਡ ਦੇ ਬਿਲਕੁਲ ਵਿਚਾਲੇ ਵਿਹੜਾ ਛੱਪੜ ਹੈਗਾ ਤੇ ਕਾਫੀ ਜ਼ਿਆਦਾ ਪਹਿਲਾਂ ਤਾਂ ਬੁਰਾ ਹਾਲ ਹੀ ਸੀਗਾ ਇਹਦਾ, ਤੇ ਹੁਣ ਸੁੱਖ ਨਾਲ ਭਾਈ ਸਾਡੇ ਪਿੰਡ ਦੀ ਪੰਚਾਇਤ ਨੇ ਉੱਤਾ ਜਿਹਾ ਚੱਕਿਆ ਗਾ, ਪਿੰਡ ਵਾਲਿਆਂ ਨੇ ਵੀ ਮਾਰ ਕੇ ਹੰਬੜਾ ਜਿਹਾ ਮਾਰਿਆ ਤੇ ਸੁੱਖ ਨਾਲ ਹੁਣ ਖਾਸਾ ਟੋਏ ਟੋਏ ਜਿਹੇ ਪੱਟ ਕੇ ਇਹਨੂੰ ਸੈੱਟ ਬੈੱਟ ਜਿਹਾ ਕਰੀ ਜਾਂਦੇ ਹੈਗੇ। ਤੇ ਸ਼ਾਇਦ ਬਣੂ ਤਾਂ ਪਤਾ ਨਹੀਂ ਕੀ, ਮਤਲਬ ਟੋਏ ਟਾਏ ਬਣਨੇ ਇਹਦੇ ਵਿੱਚ ਤੇ ਪਾਣੀ ਸ਼ਾਇਦ ਫਿਲਟਰ ਵੀ ਹੋ ਜੇ। ਇਹ ਕੁਛ ਬਣੇ ਤੋਂ ਬਾਅਦ ਹੀ ਪਤਾ ਲੱਗੂ, ਜਾਣੀ ਕੰਮ ਚੱਲੀ ਜਾਂਦਾ। ਤੇ ਸੁੱਖ ਨਾਲ ਪਿੰਡ ਦੇ ਵਿਚਾਲੇ ਬਿਲਕੁਲ ਖੁੱਲੀ ਜਗ੍ਹਾ ਹੈਗੀ ਐਨ ਪੂਰੀ। ਤੇ ਚਲੋ ਹੁਣ ਆਪਾਂ ਤੁਹਾਨੂੰ ਮੇਨ ਪੁਆਇੰਟ ਤੇ ਵੀ ਲੈ ਚੱਲੀਏ ਤੇ ਪਿੰਡ ਦਾ ਬਿਲਕੁਲ ਵਿਚਾਲਾ ਹੈਗਾ ਆਪਣਾ, ਜਿਹੜਾ ਆਪਣਾ ਘਰ ਵੀ ਆ ਵਿਚਾਲੇ ਜੀ ਪੈ ਜਾਂਦਾ ਹੈਗਾ। ਤੇ ਹੁਣ ਆਪਾਂ ਇੱਥੋਂ ਪਾਈਏ ਚਾਲੇ ਤੇ ਤੁਹਾਨੂੰ ਜਗ੍ਹਾ ਦਿਖਾਉਂਦੇ ਆ ਇੱਕ ਹੋਰ। ਲਓ ਵੀ ਆ ਗਏ ਆ ਮਿੱਤਰੋ ਆਪਾਂ ਜਿਹੜੇ ਰਾਹ ਦੀ ਗੱਲ ਕਰਦੇ ਸੀਗੇ, ਇਹ ਆਪਾਂ ਖੜੇ ਆ ਇਸ ਟਾਈਮ ਖੇਤਾਂ ਵਾਲੇ ਰਾਹ ਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਰਾਹ ਜਿਹੜਾ ਕਨੈਕਟ ਕਰਦਾ ਪਿੰਡ burj kalara ਨੂੰ ਰਾਮੇ ਦੇ ਨਾਲ। ਇਹ ਭਾਈ ਕੱਚਾ ਰਾਹ ਹੈਗਾ ਸਾਰਾ ਤੇ ਇਹੋ ਜਿਹੇ ਰਾਹ ਵਧੀਆ ਵੀ ਲੱਗਦੇ ਹੈਗੇ। ਅੱਜ ਕੱਲ੍ਹ ਤਾਂ ਸਗੋਂ ਦੀ ਕੱਚੇ ਰਾਹ ਬਿਲਕੁਲ ਹੀ ਖਤਮ ਹੋ ਗਏ ਹੈਗੇ। ਸਾਹਮਣੇ ਮੋਟਰ ਆ ਗਈ ਤੇ ਮੋਟਰ ਤੇ ਸੁੱਖ ਨਾਲ ਸਾਹਮਣੇ ਮੋਟਰ ਤੇ ਆਪਣੇ ਖੜਾ ਹੈਗਾ cycle ਆਪਣਾ। ਤੇ ਬਾਕੀ ਇੱਥੇ ਪੰਛੀਆਂ ਦੀਆਂ ਤੁਹਾਨੂੰ ਆਵਾਜ਼ਾਂ ਸੁਣ ਹੀ ਰਹੀਆਂ ਹੋਣਗੀਆਂ। ਤੇ ਮੋਟਰ ਤੇ ਵੀ ਸੁੱਖ ਨਾਲ ਲਾਈਟ ਲੂਟ ਜੀ ਵਾਧੂ ਚੱਲਦੀ ਪਈ ਹੈਗੀ, ਵਿਊ ਬਹੁਤ ਸੋਹਣਾ ਹੈਗਾ। ਦੇਖੋ ਝੋਟਾ ਆਪਣਾ ਖੜਾ ਬਿਲਕੁਲ ਮੋਟਰ ਦੇ ਸਾਹਮਣੇ। ਤੇ ਚਲੋ ਇੱਥੇ ਆਪਾਂ ਵੀ ਖੜਦੇ ਆਂਗੇ 10-15 ਮਿੰਟ ਤੇ ਵਿਊ ਦਾ ਵੀ ਨਜ਼ਾਰਾ ਜਿਹਾ ਲੈ ਲਈਏ। ਤੇ ਬਾਕੀ ਰਹੀ ਗੱਲ, ਉਹ ਬਾਈ ਨੇ ਆਉਣਾ ਸੀਗਾ, ਹਾਲੇ ਤੱਕ ਉਹ ਆਇਆ ਨੀਗਾ। ਸਮਾਨ ਜਾਂ ਉਹ ਤੋਂ ਲੈਣਾ ਸੀ ਸਿਲੰਡਰ ਵਗੈਰਾ, ਉਹ ਪਹੁੰਚਿਆ ਨਹੀਂ ਹਾਲੇ ਤੱਕ। ਚਲੋ ਦੇਖਦੇ ਹਾਂ, ਜੇ ਫੋਨ ਫਾਨ ਉਹਨੇ ਲਾ ਲਿਆ ਠੀਕ ਆ, ਅੱਜ ਤਾਂ ਨਹੀਂ ਫਿਰ ਕੱਲ੍ਹ ਨੂੰ ਸਵੇਰੇ ਤੋਂ ਉਹਨੇ ਸਮਾਨ ਫੜਾ ਹੀ ਦੇਣਾ ਆਪਣਾ। ਤੇ ਹਰਿਆਲੀ 'ਚ ਜ਼ਰੂਰ ਆ ਜਾਇਆ ਕਰੋ, ਖੜ ਜਾਇਆ ਕਰੋ ਖੇਤ ਖੂਤ ਆ ਕੇ ਤੁਸੀਂ ਵੀ। ਤਾਂ ਵੀ ਮਿੱਤਰੋ ਗੇੜੇ ਗੂੜੇ ਕੱਢਦੇ ਤੇ ਆਪਾਂ ਤਕਰੀਬਨ ਰਾਮੇ ਦੇ ਬਿਲਕੁਲ ਕੋਲ ਪਹੁੰਚ ਚੁੱਕੇ ਆਂਗੇ। ਆ ਬਾਈ ਦੀ ਰਾਮੇ ਵਾਲੇ ਦੀ ਕਿਸੇ ਦੀ ਮੋਟਰ ਆ ਗਈ ਤੇ ਦੇਖ ਲਓ ਖੇਤਾਂ ਦੇ ਨਜ਼ਾਰੇ। ਫਿਰ ਸੁੱਖ ਨਾਲ ਝੋਨਾ ਝੋਨਾ ਪਲੀ ਜਾਂਦਾ ਹੈਗਾ, ਪਾਣੀ ਪੂਣੀ ਦੀ ਖੁੱਲੀਆਂ ਬਾਰੀਆਂ ਚੱਲ ਰਹੀਆਂ ਨੇਗੀਆਂ ਤੇ ਬੜਾ ਵਧੀਆ ਇੱਥੋਂ sunset ਦਾ ਵਿਊ ਆ ਰਿਹਾ ਹੈਗਾ। ਤੇ ਆਪਾਂ ਵੀ ਇੱਥੇ ਰੁਕਦੇ ਆਂਗੇ, sunset ਦੇ ਜਿਹੜੇ ਨਜ਼ਾਰੇ ਲੈਣੇ ਆ ਪਿੰਡਾਂ ਦੇ sunset ਦੇ। ਤੇ ਇੱਥੇ ਆਪਾਂ ਖੜੇ ਸੀਗੇ, ਵਿਊ ਦਾ ਇੰਜੋਏ ਕਰ ਰਹੇ ਸੀ sunset ਦਾ, ਤੇ ਇੱਧਰ ਆਪਣੇ ਚੋਬਰ ਪਿੰਡ ਵਾਲੇ ਆ ਜਿਹੜੇ, ਉਹ ਆਪਾਂ ਨੂੰ ਮਿਲ ਗਏ ਹੈਗੇ। ਤੇ ਇੱਕ ਚੋਬਰ ਨੂੰ ਤਾਂ ਤੁਸੀਂ ਪਹਿਲਾਂ ਹੀ ਪਛਾਣਦੇ ਹੋਵੋਗੇ, ਪੱਟ ਪੁੱਟ ਖਾਸੇ ਬਣੇ ਹੋਏ ਆ ਚੋਬਰ ਦੇ। ਤੇ ਆਪਣੇ ਨਾਲ ਵੀ ਇਹ ਬੰਦਾ ਕਿੱਥੇ ਜਾ ਕੇ ਆਇਆ, ਦੱਸਿਓ ਜ਼ਰੂਰ ਕਮੈਂਟਾਂ 'ਚ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਕਿੱਧਰੋਂ ਆਏ ਹੋਗੇ?
ਹੋਰ ਬਾਈ ਕੀ ਹਾਲ ਚਾਲ ਆ?
ਠੀਕ ਆ, ਚੜ੍ਹਦੀ ਕਲਾ ਜੀ।
ਅਸੀਂ ਤਾਂ ਬਾਈ ਰੋਜ਼ ਹੀ ਆਉਂਦੇ ਆ, ਤੂੰ ਹੀ ਅੱਜ ਆਇਆ ਸਾਡੇ ਕੋਲੇ ਯਾਰ।
ਹਾਏ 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 ਹਾਏ। ਤੇ ਆਹ ਚੋਬਰ ਨੂੰ ਤਾਂ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਬਾਹਲੇ ਪੁਰਾਣੇ ਪਾਪੀ ਆ।
ਇਹਦਾ ਵਾਲੇ ਪੁਰਾਣੇ ਆ।
ਸੁੱਖ ਨਾਲ ਆਪਣੇ ਨਾਲ ਇਹ ਬਾਈ ਹੁਣੇ ਉੱਥੇ ਜਾ ਕੇ ਆਏ ਹੈਗੇ ਸਿੱਸੂ ਵਾਲੀ ਸਾਈਡ ਤੱਕ। -1 ਡਿਗਰੀ ਟੈਂਪਰੇਚਰ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਹੋਈਆਂ ਨੇਗੀਆਂ।
ਹਾਂ,
ਅੱਜ ਕੱਲ ਇਹ ਰਨਿੰਗ ਕਰਕੇ ਪੱਟ ਦੁਬਾਰੇ ਬਣਾ ਰਹੇ ਹੈਗੇ। ਤੇ ਕਿਵੇਂ ਇੱਥੇ ਵਧੀਆ ਲੱਗਦਾ ਕਿਵੇਂ?
ਵਧੀਆ, ਇੱਕ ਨੰਬਰ ਚ ਮਾਹੌਲ ਆ ਯਾਰ।
ਅੱਛਾ, ਤੇ ਜਾਣੇ ਤੁਸੀਂ ਦੋ ਹੀ ਹੋਗੇ?
ਬੰਦੇ ਹੀ ਚਾਰ ਵੀ ਹੋ ਜਾਂਦੇ, ਤਿੰਨ ਵੀ ਹੋ ਜਾਂਦੇ ਆ।
ਅੱਛਾ, ਤੇ ਚੱਲ ਬਾਈ ਹੁਣ ਲਾਉਣ ਦਾ ਪ੍ਰੈਕਟਿਸ ਭੱਜ ਭੁੱਜ ਆਉਣ ਦੇ, ਆਰਾਮੇ ਜਾ ਕੇ ਮੁੜ ਆਉਣਗੇ। ਓਨਾ ਚੱਕਰ ਆਪਾਂ ਫਿਰ ਵਿਊ ਦਾ ਹੋਰ ਇੰਜੋਏ ਕਰ ਲਈਏ। ਫਿਰ ਕਿਵੇਂ ਲੱਗਿਆ ਪਿੰਡਾਂ ਦਾ sunset, ਜਰੂਰ ਕਮੈਂਟ ਕਰਕੇ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਤੁਹਾਨੂੰ ਪਤਾ ਕਰਨਾ ਹੀ ਪੈਣਾਗਾ, ਫਿਰ ਹੀ ਇਦਾਂ ਦਾ ਨਜ਼ਾਰੇ ਤੁਹਾਨੂੰ ਦਿਖਾਉਣ ਨੂੰ ਦੇਖਣ ਨੂੰ ਮਿਲਣੇ ਹੈਗੇ। ਸਾਹਮਣੇ ਬਾਈ ਹੁਣੇ ਆਪਣੇ ਜਿਹੜੇ ਸਪਰੇਅ ਵਗੈਰਾ ਕਰੀ ਜਾਂਦੇ ਹੈਗੇ, ਸ਼ਾਇਦ ਤੁਹਾਨੂੰ ਨਾ ਦਿਖਦੇ ਹੁਣ। ਆਹ ਦੇਖੋ ਭਾਈ, ਸਪਰੇਅ ਵਗੈਰਾ ਕਰੀ ਜਾਂਦੇ ਹੈਗੇ ਤੇ sunset ਵੀ ਹੋ ਚੁੱਕਿਆ। ਤੇ ਕਮੈਂਟ ਕਰਕੇ ਦੱਸਿਓ sunset ਕਿੱਦਾਂ ਦਾ ਲੱਗਿਆ। ਤੇ ਬਾਕੀ 2-4 ਮਿੰਟ ਹੋਰ ਰੁਕਾਂਗੇ ਆਪਾਂ, ਫਿਰ ਪਿੰਡ ਲਈ ਨੂੰ ਰਵਾਨਾ ਹੁੰਨੇ ਆਂਗੇ। ਤੇ ਜਿਹੜੇ ਵੀਰ ਉਹ ਪ੍ਰੈਕਟਿਸ ਲਾਈ ਜਾਂਦੇ ਉਹਨਾਂ ਦੇ ਨਾਲ ਹੀ ਆਪਾਂ ਮੁੜ ਜਾਣਾਗਾ। ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ। ਕਮੈਂਟ ਕਰਕੇ ਦੱਸ ਦਿਆ ਕਰੋ ਵੀ ਵੀਡੀਓ ਵਧੀਆ ਲੱਗੀ ਜਾਂ ਨਹੀਂ ਲੱਗੀ। ਤੇ ਬਾਕੀ ਨਵੇਂ ਸਫ਼ਰ ਦੀ ਜਲਦੀ ਤੋਂ ਜਲਦੀ ਤੁਹਾਨੂੰ ਅਪਡੇਟ ਜਿਹੜੀ ਆਪਾਂ ਦੇ ਦਾਂਗੇ। ਬਸ ਹੁਣ ਤਾਂ ਥੋੜੇ ਕੁ ਦਿਨ ਹੀ ਜਾਂਦੇ ਹੈਗੇ, ਆਪਾਂ ਵੀ ਇੱਥੇ 2-4 ਮਿੰਟ ਹੀ ਹੋਰ ਰੁਕਣੇ ਹੈਗੇ, ਫਿਰ ਆਪਾਂ ਵੀ ਚਾਲੇ ਪਾਉਂਦੇ ਹੈਗੇ। ਚਲੋ ਠੀਕ ਆ ਜੀ, ਬਾਕੀ ਵੀਡੀਓ ਹੁਣ ਤਾਂ ਹੀ ਵਧੀਆ ਲੱਗੀ ਜਾਂਦੀ ਆ ਤਾਂ ਚੈਨਲ ਦਾ ਥੱਲੇ ਤੁਹਾਨੂੰ ਦਿਖ ਰਿਹਾ ਹੋਊਗਾ ਬਟਨ, ਉਹਨੂੰ ਸਬਸਕ੍ਰਾਈਬ ਕਰ ਲਓ ਭਾਈ, ਤੇ ਆ ਘੰਟੀ ਨੂੰ ਖੜਕਾ ਦਿਆ ਕਰੋ ਚੱਜ ਨਾਲ, ਤਾਂ ਕਿ ਤੁਹਾਨੂੰ ਸਵੇਰੇ ਸਹੀ 8 ਵਜੇ ਤੁਹਾਨੂੰ ਜਿਹੜੀ ਆਪਣੀ ਵੀਡੀਓ ਮਿਲ ਜਾ ਕਰੂਗੀ। ਤੇ ਬਾਕੀ ਪੰਛੀ ਵੀ ਆਪਦੇ ਘਰਾਂ ਨੂੰ ਜਾ ਰਹੇ ਆ ਜੀ, ਤੇ ਆਪਾਂ ਵੀ ਚੱਲਦੇ ਆਂ ਜਲਦੀ ਤੋਂ ਜਲਦੀ। ਮਿਲਦੇ ਆਂ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਹੋਰ ਗੱਲ ਇੱਕ ਹੋਰ ਹੈਗੀ, ਤੇ ਤੁਸੀਂ ਭਾਈ ਆਪਣਾ ਜਿਹੜਾ ਇੰਸਟਾਗ੍ਰਾਮ ਆ ਉਹਨੂੰ ਜ਼ਰੂਰ ਫੋਲੋ ਕਰ ਲਓ, ਹਰ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਉਹਦੇ ਤੇ ਮਿਲਣੀ ਹੈਗੀ। ਚਲੋ ਠੀਕ ਆ ਜੀ, ਮਿਲਦੇ ਆਂ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਸਤਿ ਸ੍ਰੀ ਅਕਾਲ।